ਮੇਰਾ ਨਾਮ ਜੀ ਡਾਕਟਰ ਰਮੇਸ਼ ਕੁਮਾਰ ਹੈ ਜੀ ਪਿੰਡ ਸ਼ੇਰਾਂ ਵਾਲਾ ਇਹ ਤਹਿਸੀਲ ਮਲੋਟਾ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ ਜੀ ਇਹ 14 ਤਰੀਕ ਨੂੰ ਮੇਰੀ ਮਾਦਰ ਦਾ ਭੋਗ ਸੀਗਾ ਜੀ ਪਿਛਲੇ ਪਿੰਡ ਹਬੋਰ ਕੁਲ ਢਾਬਾਂ ਕੋਕਰੀਏ ਅਸੀਂ ਤਾਂ ਸਾਰਾ ਪਰਿਵਾਰ ਉੱਥੇ ਗਏ ਹੋਏ ਸੀਗੇ ਜੀ ਪਿੱਛੋਂ ਕੋਈ ਅਣਛਾਤਾ ਬੰਦਾ ਆਇਆ ਜੀ ਪੜੋਸੀਆਂ ਦੇ ਘਰੇ ਗੋਂਡੀਆਂ ਦੇ ਇਹਨਾਂ ਦੀ ਗੰਧ ਟੱਪ ਕੇ ਆਪਣੇ ਘਰ ਆਇਆ ਜੀ ਬੰਦਾ ਉਹ ਹੈਲਮਟ ਲਿਆ ਹੈਗਾ ਹੈਲਮਟ ਦੇ ਸਮੇਤ ਹੀ ਆਪਣੇ ਘਰੇ ਆਇਆ ਗੋਂਡੀਆਂ ਰੋਟਾ ਟੱਪ ਕੇ ਉਸ ਤੋਂ ਬਾਅਦ ਪਹਿਲਾਂ ਆਉਂਦੇ ਸਰ ਉਹਨੇ ਫੇਚ ਦੇ ਵਿੱਚ ਕਿਲੋ ਦੁੱਧ ਪਿਆ ਸੀ ਉਹਦੇ ਵਿੱਚ ਸਲਫਾਸ ਦੀ ਗੋਲੀ ਪਾਤੀ ਜੀ ਪੋਸਟ ਬਾਦ ਅਗਲੇ ਬੈਡਰੂਮ ਦੇ ਵਿੱਚ ਗਿਆ ਜੀ ਉੱਥੇ ਡੀਵੀਡੀ ਇਹ ਲੱਗੀ ਹੋਈ ਹੈ ਜਿਹਦੇ ਉੱਪਰਲੇ ਪਾਸੇ ਆ ਡੀਵੀਡੀ ਆਰ ਲੱਗੀ ਹੋਈ ਹੈ ਉਹਦੇ ਉੱਪਰਲੇ ਪਾਸੇ ਆ ਗੋਲੀਆਂ ਜਿਹੜੀਆਂ ਐਲਪੈਕਸ ਨਸ਼ੇ ਵਾਲੀਆਂ ਆ ਜੀ ਇਹ 15 ਪੈਟੈਂਟ ਜੋਲਮ ਹੈ ਜਿਹਨੂੰ ਐਂਟੀ ਜੋਲਮ ਕਹਿੰਦੇ ਐਲਪੈਕਸ ਵੀ ਕਹਿੰਦੇ ਐਂਟੀ ਜੋਲਮ ਹੀ ਕਹਿੰਦੇ ਆ ਜੀ ਇਹ ਹੈਵੀ ਡਰੱਗਸ ਦੇ ਵਿੱਚ ਆਉਂਦੀ ਜੀ ਸਿੱਟ ਗਿਆ ਸਾਨੂੰ ਨਹੀਂ ਪਤਾ ਕਿ ਸ਼ਾਮ ਨੂੰ 6 ਵਜੇ ਆਏ ਆ ਜੀ ਆਇਆ ਸਾਨੂੰ ਪਤਾ ਲੱਗਿਆ ਕਿ ਸਾਰਾ ਸਮਾਨ ਵਿਖਰਿਆ ਪਿਆ ਜੀ ਉਸ ਤੋਂ ਬਾਅਦ ਫਿਰ ਅਸੀਂ 112 ਤੇ ਕਾਲ ਕੀਤੀ ਜੀ ਉਦੋਂ ਸਾਨੂੰ ਪਤਾ ਲੱਗਿਆ ਜੀ ਸ਼ਾਮ ਨੂੰ ਕਿ ਦੁੱਧ ਦੇ ਵਿੱਚ ਜ਼ਹਿਰ ਪਾ ਗਿਆ ਕੋਈ ਸਾਨੂੰ ਗੋਲੀਆਂ ਦਾ ਤਾਂ ਅਜੇ 15 ਤਰੀਕ ਨੂੰ ਰਾਤ ਨੂੰ 12 ਵਜੇ ਪਤਾ ਲੱਗਿਆ ਨਹੀਂ ਪੀਤਾ ਜੀ ਸਾਨੂੰ ਪਤਾ ਲੱਗ ਗਿਆ ਜੀ ਪਹਿਲੇ ਜੀ ਕੋਈ ਬੰਦਾ ਆਇਆ ਸਮੈਲ ਆਉਣ ਲੱਗ ਗਈ ਰੱਖਣ ਖੋਲਿਆ ਤੇ 112 ਨੰਬਰ ਤੇ ਕੀਤੀ ਸੀ ਪਹਿਲਾਂ ਜੀ ਉਸ ਦਿਨ ਰਾਤ ਨੂੰ ਜੀ ਅਸੀਂ ਡਰਦਿਆਂ ਨੇ ਕੀਤੀ ਕਿ ਸ਼ਾਇਦ ਕੋਈ ਆ ਜਾਣਾ ਹੋ ਜੇ ਕੋਈ ਸਾਡੇ ਘਰੇ ਕੋਈ ਚੀਜ਼ ਨਸ਼ੇਲੀ ਨਾ ਸਿੱਟ ਗਿਆ ਜਾਂ ਸਾਡੇ ਤੇ ਕੋਈ ਪਰਚਾ ਨਾ ਹੋ ਜੇ ਜਾਂ ਸਾਨੂੰ ਕੋਈ ਰਾਤ ਨੂੰ ਗਏ ਜਾਂ ਕੋਈ ਚੱਕਰ ਨਾ ਬਣ ਜੇ ਜੀ ਬਾਕੀ ਫਿਰ ਸਵੇਰੇ ਦਿਨੇ ਜਾ ਕੇ ਸ਼ਿਕਾਇਤ ਕੀਤੀ ਲੰਬੀ ਥਾਣੇ ਅਸੀਂ ਪ੍ਰਸ਼ਾਸਨ ਤੋਂ ਮੰਗ ਇਹ ਹੀ ਕਰਦੇ ਹਾਂ ਕਿ ਸੱਚ ਦਾ ਨਿਆਂ ਹੋਣਾ ਚਾਹੀਦਾ ਸੀ ਸੀਸੀ ਕੈਮਰੇ ਵਿੱਚ ਆਈ ਜਾਂਦਾ ਸਾਰਾ ਕੁਝ ਸਾਰਾ ਕਲੀਅਰ ਪਤਾ ਲੱਗੀਆਂ ਦਾ ਜੀ ਹਾਂਜੀ ਫੋਟੋ ਵੀ ਹੈ ਵੀਡੀਓ ਵੀ ਹੈ ਸਭ ਕੁਝ ਹੀ ਹੈਗਾ ਜੀ ਹਾਂਜੀ ਪੜੋਸੀਆਂ ਦੇ ਸ਼ੱਕ ਹੈ ਗਵਾਂਡੀਆਂ ਦੇ ਸ਼ੱਕ ਹੈ ਜਿਹੜੇ ਗਵਾਂਡੀਆਂ ਨੇ ਗਵਾਂਡੀਆਂ ਨੇ ਜਿਹੜੇ ਗਵਾਂਡੀਆਂ ਨੇ ਸੱਧਿਆ ਸੀਗਾ ਉਹਨਾਂ ਦੇ ਸ਼ੱਕ ਹੈ ਜੀ ਉਹਨਾਂ ਦੇ ਘਰੋਂ ਆਇਆ ਮੋਟਰਸਾਈਕਲ ਲੈ ਕੇ ਬਾਈ ਨੇਮ ਦਿੱਤੀ ਉਸੇ ਗਵਾਂਡੀ ਦੇ ਜੀ ਪੁਲਿਸ ਵਾਲੇ ਅੱਜ ਆਏ ਸੀ ਮੌਕਾ ਦੇਖ ਕੇ ਗਏ ਜਲੇ ਉਸ ਤੋਂ ਬਾਅਦ ਅਜੇ ਤੱਕ ਕੋਈ ਪਤਾ ਨਹੀਂ ਕੀ ਕਰਦੇ ਕੀ ਨਹੀਂ ਉਹਨਾਂ ਦੇ ਘਰ ਵੀ ਗਏ ਸੀ ਸਾਡੇ ਘਰੇ ਸਾਰਾ ਦੇਖ ਗਏ ਜੀ ਮੌਕਾ